ਲਓ ਜੀ, ਸਾਡੀ ਵੀਡੀਓ ਵੇਖ ਰਹੇ ਸਾਰੇ ਸੱਜਣਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਤੇ ਜਿਹੜੇ ਵੀਰ ਵੀ ਚੈਨਲ ਨੂੰ ਸਬਸਕ੍ਰਾਈਬ ਕੀਤਾ ਉਹਨਾਂ ਦਾ ਧੰਨਵਾਦ ਹੈ ਜੀ। ਤੇ ਬਾਕੀ ਅੱਜ ਆਪਾਂ ਬਾਜਵਾ ਕਲੈਕਸ਼ਨ ਵਾਲਿਆਂ ਕੋਲ ਪਹੁੰਚੇ ਆ। ਸਭ ਤੋਂ ਪਹਿਲਾਂ ਆਪਾਂ ਗੱਲ ਕਰੀਏ ਬਾਜਵਾ ਕਲੈਕਸ਼ਨ ਕਿੱਥੇ ਸਥਿਤ ਆ। ਆਪਾਂ ਇਸ ਟਾਈਮ ਖੜੇ ਆ ਜੀ ਅੱਡਾ ਬਖਸ਼ੀਵਾਲ ਦੇ ਵਿੱਚ, ਤੇ ਸਭ ਤੋਂ ਪਹਿਲਾਂ ਤੁਹਾਨੂੰ ਲੋਕੇਸ਼ਨ ਵਿਖਾ ਦਈਏ। ਜਦੋਂ ਆਪਾਂ ਕਲਾਨੌਰ ਤੋਂ ਆਵਾਂਗੇ ਤੇ ਬਖਸ਼ੀਵਾਲ ਦੇ ਲਾਸਟ 'ਚ, ਤੇ ਜਦੋਂ ਆਪਾਂ ਗੁਰਦਾਸਪੁਰ ਵੱਲੋਂ ਆਉਂਦੇ ਆ ਤੇ ਬਖਸ਼ੀਵਾਲ ਦੇ ਸਟਾਰਟ ਹੁੰਦਿਆਂ ਹੀ ਬਾਜਵਾ ਕਲੈਕਸ਼ਨ ਜਿਹੜੀ ਉਹ ਦੁਕਾਨ ਤੁਹਾਨੂੰ ਮਿਲੇਗੀ। ਤੇ ਬਾਕੀ ਆਪਾਂ ਬਾਈ ਨਾਲ ਕਰਦੇ ਹਾਂ ਗੱਲਬਾਤ ਤੇ ਵੀਰ ਦਾ ਕੰਮ ਤੁਹਾਨੂੰ ਵਿਖਾਉਂਦੇ ਆ। ਵੇਖੋ ਸੱਜਣੋ, ਅਕਸਰ ਹੀ ਆਪਾਂ ਗੱਲ ਕਰਦੇ ਹਾਂ ਕਿ ਪੰਜਾਬ ਦੇ ਨੌਜਵਾਨ ਪੰਜਾਬ ਨੂੰ ਛੱਡ ਕੇ ਵਿਦੇਸ਼ਾਂ ਵਿੱਚ ਆਪਣੇ ਕਾਰੋਬਾਰ ਸੈੱਟ ਕਰ ਰਹੇ ਆ, ਤੇ ਜਦੋਂ ਵੀ ਸਾਡਾ ਕੋਈ ਸੱਜਣ ਸੱਜਣ ਮਿੱਤਰ ਇੱਥੇ ਕਾਰੋਬਾਰ ਸਟਾਰਟ ਕਰਨ ਦੀ ਸ਼ੁਰੂਆਤ ਕਰਦਾ ਤੇ ਸਾਡਾ ਸਾਰਿਆਂ ਦਾ ਵੀ ਫਰਜ਼ ਬਣਦਾ ਕਿ ਉਹਦਾ ਸਾਥ ਦਈਏ। ਤੇ ਅੱਜ ਆਪਾਂ ਗੱਲ ਕਰਾਂਗੇ ਵੀਰ ਨੇ ਜਿਹੜਾ ਇੱਥੇ ਕੰਮ ਸ਼ੁਰੂ ਕੀਤਾ ਆਪਣਾ, ਤੇ ਬਹੁਤ ਚੰਗੀ ਗੱਲ ਆ। ਬਾਕੀ ਜਿਹੜੇ ਵੀ ਲਾਗੇ ਲਾਗੇ ਦੇ ਪਿੰਡ ਨੇ ਬਖਸ਼ੀਵਾਲ ਦੇ, ਤਲਵੰਡੀ ਹੋ ਗਿਆ, ਡੇਰੀਵਾਲ ਹੋ ਗਿਆ, ਮਾਨੇਪੁਰ ਹੋ ਗਿਆ ਵਗੈਰਾ, ਉਹ ਸਾਰੇ ਭਰਾ ਜਿਹੜੇ ਸਾਡੇ ਚੈਨਲ ਨਾਲ ਜੁੜੇ ਨੇ ਉਹ ਜ਼ਰੂਰ ਇੱਕ ਵਾਰੀ ਵਿਜ਼ਿਟ ਕਰਨ। ਬਾਕੀ ਜਿਹੜਾ ਭਰਾ ਵੀ ਇੱਕ ਵਾਰੀ ਵਿਜ਼ਿਟ ਕਰੇਗਾ, ਆਸ ਕਰਦੇ ਆ ਕਿ ਉਹ ਗਾਂਹ ਜੁੜ ਜੂਗਾ ਦੁਕਾਨ ਦੇ ਨਾਲ, ਕਿਉਂਕਿ ਰੇਟ ਬਹੁਤ ਜਾਇਜ਼ ਆ ਵੀਰ ਦਾ। ਆਪਾਂ ਰੇਟ ਦੇ ਬਾਰੇ ਚ ਵੀ ਸਾਰੀ ਗੱਲਬਾਤ ਕਰਾਂਗੇ। ਆਜੋ ਬਾਈ ਦੁਕਾਨ ਦੇ ਅੰਦਰ ਚੱਲਦੇ ਆਂ।
ਇਹ ਹੈਗਾ ਜੀ ਬਾਈ ਦੀ ਦੁਕਾਨ ਦਾ ਅੰਦਰ ਦਾ ਵਿਊ। ਬਾਈ ਕੋਲੋਂ ਤੁਹਾਨੂੰ ਰੈਡੀਮੇਡ ਹਰ ਤਰ੍ਹਾਂ ਦੀ ਚੀਜ਼ ਮਿਲ ਜੇਗੀ। ਬਾਕੀ ਨਵਾਂ ਬੰਦਾ, ਰੇਟ ਬਿਲਕੁਲ ਜਾਇਜ਼ ਆ। ਤੁਸੀਂ ਇੱਕ ਵਾਰੀ ਵਿਜ਼ਿਟ ਜ਼ਰੂਰ ਕਰਿਓ। ਜੇ ਤੁਹਾਨੂੰ ਚੀਜ਼ ਵਧੀਆ ਮਿਲੇ ਤਾਂ ਬਾਰ-ਬਾਰ ਤੁਸੀਂ ਆਪਣੇ ਆਪ ਜਾਓਗੇ। ਬਾਕੀ ਜੇ ਕਿਸੇ ਨੇ ਕੋਈ ਆਈਟਮ ਜਾਂ ਹੋਰ ਕੋਈ ਆਰਟੀਕਲ ਮੰਗਵਾਉਣਾ ਹੋਵੇ, ਮੰਗਵਾ ਵੀ ਦੇਣਗੇ। ਲੋਕੇਸ਼ਨ ਤੁਹਾਨੂੰ ਬਿਲਕੁਲ ਸਹੀ ਆਪਾਂ ਦੱਸ ਦਿੱਤੀ ਆ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਕੇ ਵੀਰ ਦਾ ਕੰਮ ਚਲਾਈਏ। ਦੁਕਾਨ ਵੀਰ ਨੇ ਬਹੁਤ ਸੋਹਣੀ ਬਣਾਈ ਹੋਈ ਆ। ਆਜੋ ਤੁਹਾਨੂੰ ਸਾਰੇ ਆਰਟੀਕਲ ਦਿਖਾਉਂਦੇ ਆ।
ਤੇ ਸਰਜੀਤ ਭਾਜੀ, ਆਪਣੇ ਕੋਲ ਜਿਹੜੇ ਕੁਝ ਆਰਟੀਕਲ ਹੈਗੇ ਨੇ ਆਪਾਂ ਸੱਜਣਾਂ ਨੂੰ ਵਿਖਾਈਏ ਤੇ ਵੇਖ ਕੇ ਸੱਜਣ ਜਿਹੜੇ ਆ ਉਹ ਆਪਣੇ ਕੋਲ ਆਉਣ।
ਆ ਚੈੱਕ ਕਰੋ ਵੀਰ ਜੀ ਪੈਂਟਾਂ, ਇਹਦੇ ਵਿੱਚ ਬੂਟ ਕੱਟ ਵੀ ਮਿਲ ਜੂਗੀ, ਸਟ੍ਰੇਜ ਵੀ ਮਿਲ ਜੂਗੀ, ਹਰ ਪ੍ਰਕਾਰ ਦੇ ਮਿਲ ਜਾਏਗਾ ਕੱਪੜਾ। ਚੈੱਕ ਕਰੋ, ਚੈੱਕ ਕਰੋ, ਕਢਾਈ ਵਾਲਾ ਮਾਲ ਆ ਵੀਰ। ਇਹਦੇ ਵਿੱਚ ਆਪਣੇ ਕੋਲ ਜੋੜਨ ਵੀ ਮਿਲ ਜਾਏਗਾ। ਫਿਰ ਆਪਣੇ ਕੋਲ ਆ ਜਾਏਗੀ ਕੱਪੜੇ ਵਾਲੀ ਪੈਂਟ, ਕਲਰ ਚੈੱਕ ਕਰੋ, ਇਹਦੇ ਵਿੱਚ ਚਾਰ ਕਲਰ ਮਿਲਣਗੇ ਭਾਜੀ। ਇਹਦੇ ਬਾਅਦ ਆ ਜਾਣਗੀਆਂ ਆਪਣੀਆਂ ਸ਼ਰਟਾਂ, ਸ਼ਰਟਾਂ ਦੇ ਕਲਰ ਚੈੱਕ ਕਰੋ, ਗੂਜੀ ਮਿਲ ਜੂ, ਰਮਾਨੀ ਮਿਲ ਜੂ, ਹਰ ਪ੍ਰਕਾਰ ਦੀ ਸ਼ਰਟ ਮਿਲੇਗੀ ਵੀਰੇ। ਚੈੱਕ ਕਰੋ ਕਲਰ, ਪਲੇਨ ਚ ਵੀ ਮਿਲ ਜੂਗੀ ਇਹਦੇ ਵਿੱਚ। ਚੈੱਕ ਕਰੋ ਕਲਰ।
ਫਿਰ ਆਪਣੇ ਕੋਲ ਆ ਜਾਣਗੀਆਂ ਵੀਰ ਜੀ ਟੀ ਸ਼ਰਟਾਂ, ਚੈੱਕ ਕਰੋ ਕਲਰ।
ਬਾਕੀ ਜੇ ਕੋਈ ਵੀਰ ਪ੍ਰਿੰਟ ਵਾਲੀ ਟੀ-ਸ਼ਰਟ ਦੀ ਫੋਟੋ ਵਗੈਰਾ ਦਿੰਦਾ, ਮੰਗਵਾ ਦੋਗੇ ਜਿੱਦਾਂ?
ਹਾਂਜੀ ਹਾਂਜੀ, ਸਭ ਕੁਝ ਹੋਏਗਾ ਵੀਰੇ, ਹੋਲਸੇਲ ਦਾ ਕੰਮ ਹੀ ਹੋਊਗਾ। ਇਹਨਾਂ 'ਚ ਵੀ ਕਲਰ ਚੈੱਕ ਕਰੋ, ਇਹਨਾਂ 'ਚ ਛੇ ਕਲਰ ਮਿਲਣਗੇ ਭਾਜੀ।
ਬਾਕੀ ਸਰਜੀਤ ਵੀਰ, ਰੇਟ ਤੋਂ ਕੋਈ ਬੰਦਾ ਨਾਰਾਜ਼ ਹੋ ਕੇ ਨਾ ਜਾਵੇ ਤੇ ਰੇਟ ਆਪਣਾ ਬਿਲਕੁਲ ਆਪਾਂ ਜਿਹੜਾ ਸੱਜਣ ਇੱਕ ਵਾਰੀ ਵੀਡੀਓ ਵੇਖ ਕੇ ਆਉਂਦਾ, ਉਹ ਗਾਂਹ ਤੁਸੀਂ ਜੋੜ ਕੇ ਰੱਖਣਾ ਉਹਨੂੰ।
ਵੀਰ ਜੀ ਬਿਲਕੁਲ ਜਾਇਜ਼ ਰੇਟ ਹੋਏਗਾ, ਆਪਾਂ ਨੂੰ ਇਹ ਨਹੀਂ ਮਾਰਕੀਟ 'ਚ ਕੋਈ ਸੱਤ ਸੌ ਦਾ ਵੇ, ਅੱਠ ਸੌ ਦਾ ਵੇ, ਅਸੀਂ ਬਿਲਕੁਲ ਜਾਇਜ਼ ਰੇਟ ਤੇ ਲਾਵਾਂਗੇ। ਕਲਰ ਚੈੱਕ ਕਰੋ ਸਾਡੇ ਕੋਲ, ਇਹਦੇ ਵਿੱਚ ਪੰਜਾਬ ਵੀ ਮਿਲ ਜੂਗੀ, ਕਲਰ ਇਹ 'ਚ ਵੀ ਛੇ ਮਿਲਣਗੇ ਵੀਰੇ। ਆਪਣੇ ਕੋਲ ਸ਼ਰਟਾਂ ਵੀ ਮਿਲ ਜਾਣਗੀਆਂ।
ਬਾਕੀ ਜਿਹੜਾ ਵੀ ਸੱਜਣ ਆਪਣੀ ਦੁਕਾਨ ਤੇ ਆਉਂਦਾ, ਉਹਦਾ ਨੰਬਰ ਲੈ ਲਿਆ ਜਾਵੇਗਾ। ਹੌਲੀ ਹੌਲੀ WhatsApp group ਬਣਾਵਾਂਗੇ, ਜਦੋਂ ਵੀ ਕੋਈ ਨਵਾਂ ਆਰਟੀਕਲ ਆਉਂਦਾ ਤੇ ਤੁਹਾਨੂੰ ਉਸੇ ਵੇਲੇ ਮੈਸੇਜ ਚੱਲ ਜਾਇਆ ਕਰੇਗਾ ਤੇ ਤੁਹਾਨੂੰ ਕੱਪੜੇ ਖਰੀਦਣ ਵਿੱਚ ਸੌਖ ਮਿਲੇਗੀ। ਇਸੇ ਤਰ੍ਹਾਂ ਸਾਰਿਆਂ ਭਰਾਵਾਂ ਦਾ ਧੰਨਵਾਦ ਕਰਦੇ ਹਾਂ। ਜਿਹੜੇ ਵੀ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਧੰਨਵਾਦ ਜੀ।